ਕੀ ਹੈ, ਜੇ ਇਹਦੀਆਂ ਮੁਸ਼ਕਲਾਂ ਨਾ ਝੱਲੀਏ ਤੇ ਫਿਰ Record ਵੀ ਨਹੀਂ ਟੁੱਟਦੇ ਜਾਂ Record ਵੀ ਨਹੀਂ ਬਣਦੇ। Record ਬਣਦੇ ਤਾਂ ਹੈ ਜੇ ਮੁਸ਼ਕਲਾਂ ਝੱਲੀਆਂ ਜਾਣ। ਤਕਰੀਬਨ ਸਾਢੇ ਕੁ ਬਾਰਾਂ ਹਜ਼ਾਰ ਫਿੱਟ ਆ ਤੇ ਨੱਥਾ ਟੌਪ ਦੀ ਉਚਾਈ ਕਰੀਬਨ ਕਰੀਬਨ ਦਸ ਹਜ਼ਾਰ ਫਿੱਟ ਆ। ਮੈਨੂੰ ਪਤਾ ਲੱਗਾ ਵੀ ਉੱਥੇ ਕਪਲ ਔਰ ਸਕੂਟਰੀ ਤੇ ਉਸ ਤੋਂ ਉੱਪਰ ਡੇਢ ਸਾਲ ਦੀ ਬੱਚੀ ਤੇ ਚਾਰ ਸਾਲ ਦੇ ਬੱਚੇ ਨਾਲ ਪੰਜਾਬੀ ਕੋਈ ਵੀ ਨਹੀਂ ਗਿਆ। ਪੰਜਾਬੀ ਛੱਡੋ, ਪੂਰੇ ਵਰਲਡ ਚੋਂ ਕੋਈ ਵੀ ਨਹੀਂ ਉੱਥੇ ਗਿਆ।
ਤੇ ਮਨ ਦੇ ਵਿੱਚ ਡਰ ਨਹੀਂ ਲੱਗਾ ਕਿ ਛੋਟੇ ਛੋਟੇ ਬੱਚੇ ਲੈ ਕੇ ਜਾਣਾ, ਇਹ ਬੀਇੰਗ ਬੀਇੰਗ ਏ ਲੇਡੀਜ਼?
ਨਹੀਂ ਜੀ, ਡਰ ਤਾਂ ਕੋਈ ਨਹੀਂ ਲੱਗਾ, ਕੋਈ ਡਰ ਨਹੀਂ ਨਾ ਲੱਗਾ। ਨਹੀਂ, ਬਹੁਤ ਇੰਜੋਏ ਕੀਤਾ ਸੀ, ਹਨਾ।
ਤੇ ਮੈਂ Amritsar ਸ਼ਹਿਰ ਦਾ ਵਸਨੀਕ ਹਾਂ ਅਤੇ ਹੋਲੇ ਮਹੱਲੇ 'ਤੇ ਸਾਨੂੰ ਮੇਰੀ ਫੈਕਟਰੀ ਨੂੰ ਚਾਰ ਪੰਜ ਦਿਨ ਦੀਆਂ ਛੁੱਟੀਆਂ ਹੁੰਦੀਆਂ। ਅਸੀਂ ਹਰ ਵਾਰੀ ਹੋਲੇ ਮਹੱਲੇ 'ਤੇ ਕਿਤੇ ਨਾ ਕਿਤੇ ਜਾਈਦਾ ਆ ਅਤੇ ਐਤਕੀ ਮੈਂ ਸੋਚਿਆ ਕੁਛ ਹੋਰ ਉੱਚੀਆਂ ਜਗ੍ਹਾ 'ਤੇ ਜਾਇਆ ਜਾਵੇ। ਇਸ ਲਈ ਮੈਂ ਸਰਚ ਕੀਤਾ ਅਤੇ ਮੈਨੂੰ ਦੋ ਚੋਟੀਆਂ ਜੰਮੂ ਕਸ਼ਮੀਰ ਦੀਆਂ ਦਿਖੀਆਂ, ਜਿਨ੍ਹਾਂ ਦਾ ਇੱਕ ਦਾ ਨਾਮ ਸਿੰਥਨ ਟੋਪ ਅਤੇ ਦੂਜੀ ਦਾ ਨਾਮ ਨੱਥਾ ਟੋਪ ਸੀਗਾ। ਸਿੰਥਨ ਟੋਪ ਦੀ ਉਚਾਈ ਕਰੀਬਨ ਕਰੀਬਨ ਸਾਢੇ ਕੁ ਬਾਰਾਂ ਹਜ਼ਾਰ ਫਿੱਟ ਆ ਅਤੇ ਨੱਥਾ ਟੋਪ ਦੀ ਉਚਾਈ ਕਰੀਬਨ ਕਰੀਬਨ ਦਸ ਹਜ਼ਾਰ ਫਿੱਟ ਆ। ਅਤੇ ਇਹ ਸਰਚ ਕਰਨ ਤੋਂ ਬਾਅਦ ਮੈਂ ਇਹ ਸਰਚ ਕੀਤਾ ਵੀ ਉੱਥੇ ਗਿਆ ਕੌਣ ਕੌਣ ਆ, ਪਰ ਮੈਨੂੰ ਪਤਾ ਲੱਗਾ ਵੀ ਉੱਥੇ ਕਪਲ ਔਰ ਸਕੂਟਰੀ 'ਤੇ ਉਸ ਤੋਂ ਉੱਪਰ ਡੇਢ ਸਾਲ ਦੀ ਬੱਚੀ ਅਤੇ ਚਾਰ ਸਾਲ ਦੇ ਬੱਚੇ ਨਾਲ ਪੰਜਾਬੀ ਕੋਈ ਵੀ ਨਹੀਂ ਗਿਆ। ਪੰਜਾਬੀ ਛੱਡੋ, ਪੂਰੇ ਵਰਲਡ 'ਚੋਂ ਕੋਈ ਵੀ ਨਹੀਂ ਉੱਥੇ ਗਿਆ। ਇਹ ਪਹਿਲਾ ਕਪਲ ਮੈਂ ਆ, ਅਸੀਂ ਆ ਜਿਹੜੇ ਮਤਲਬ ਡੇਢ ਸਾਲ ਦੀ ਬੱਚੀ ਅਤੇ ਪੰਜ ਚਾਰ ਪੰਜ ਸਾਲ ਦੇ ਬੱਚੇ ਦੇ ਨਾਲ ਅਸੀਂ ਉੱਥੇ ਉਹਨਾਂ ਚੋਟੀਆਂ ਨੂੰ ਸਰ ਕਰਕੇ ਆਏ ਹਾਂ। ਠੰਡ ਬਹੁਤ ਜ਼ਿਆਦਾ ਜ਼ਿਆਦਾ ਸੀਗੀ, ਮਾਈਨਸ ਦੋ ਡਿਗਰੀ ਟੈਂਪਰੇਚਰ ਸੀਗਾ ਸਿੰਥਨ ਟੋਪ ਅਤੇ ਮਾਈਨਸ ਏਟ ਡਿਗਰੀ ਅੱਠ ਡਿਗਰੀ ਟੈਂਪਰ ਟੈਂਪਰੇਚਰ ਸੀਗਾ ਨੱਥਾ ਟੋਪ ਦਾ। ਸਾਨੂੰ ਉੱਥੇ ਹਵਾ ਬਹੁਤ ਲੱਗੀ, ਠੰਡੀ ਬਹੁਤ ਬਹੁਤ ਲੱਗੀ, ਪਰ ਕੋਈ ਗੱਲ ਨਹੀਂ, ਅਸੀਂ ਮਨ 'ਚ ਸੋਚਿਆ ਸੀਗਾ ਵੀ ਸਰ ਕਰਕੇ ਆਉਣੀ ਹੈ ਅਤੇ ਵਾਕਈ ਅਸੀਂ ਕਰ ਸਰ ਕਰਕੇ ਵਾਪਸ ਆਏ ਹਾਂ।
ਕਿਸ ਤਰ੍ਹਾਂ, ਕਿੰਨੀ ਕੁ ਮੁਸ਼ਕਲ ਆਈ ਉੱਥੇ ਦੇਖਣ ਨੂੰ ਮਿਲੀ ਜਾਂ ਕਿਸ ਤਰ੍ਹਾਂ?
ਮੁਸ਼ਕਿਲ ਜੇ ਮੇਰੇ ਕੋਲ ਕੋਈ ਮੋਟਰਸਾਈਕਲ ਵਗੈਰਾ ਹੁੰਦਾ ਫਿਰ ਮੈਨੂੰ ਮੁਸ਼ਕਿਲ ਆਉਂਦੀ, ਪਰ ਮੈਂ ਸ਼ੁਕਰ ਕਰਦਾ ਪਰਮਾਤਮਾ ਦਾ ਵੀ ਇੱਕ ਤਾਂ ਉਹਨਾਂ ਦਾ ਸਿਰ ਹੱਥ ਮੇਰੇ ਸਿਰ 'ਤੇ ਰਿਹਾ ਆ ਅਤੇ ਦੂਜਾ ਮੇਰੇ ਕੋਲ ਸੀਗੀ ਯਾਮਾਹਾ ਦੀ ਸਕੂਟਰੀ। ਉਹ ਸਕੂਟਰੀ ਬਹੁਤ ਵਧੀਆ ਰਹੀ, ਬਹੁਤ ਕੰਫਰਟੇਬਲ ਜਿਹੀ ਰਹੀ ਮੈਨੂੰ ਸਕੂਟਰੀ। ਮੈਨੂੰ ਮੁਸ਼ਕਿਲ ਜ਼ਿਆਦਾ ਮੁਸ਼ਕਿਲ ਮੈਨੂੰ ਨਹੀਂ ਆਈ। ਹਾਂ, ਮੇਰੇ ਬੱਚੇ ਥੋੜ੍ਹੇ ਬਹੁਤੇ ਬਿਮਾਰ ਹੋਏ, ਕਿਤੇ ਮੀਂਹ ਦੇ ਕਾਰਨ ਮੇਰੀ ਸਕੂਟਰੀ ਇੱਕ ਜਗ੍ਹਾ ਫਿਸਲ ਗਈ ਅਤੇ ਮੇਰਾ ਬੁੱਲ ਵੀ ਪਾਟ ਗਿਆ। ਥੋੜ੍ਹੀਆਂ ਬਹੁਤੀਆਂ ਮੁਸ਼ਕਿਲਾਂ ਤਾਂ ਆਉਂਦੀਆਂ ਰਹਿੰਦੀਆਂ ਭਾਅ ਜੀ। ਗੱਲ ਪਤਾ ਕੀ ਹੈ, ਜੇ ਇੱਦੀਆਂ ਮੁਸ਼ਕਿਲਾਂ ਨਾ ਝੱਲੀਏ ਤਾਂ ਫਿਰ Record ਵੀ ਨਹੀਂ ਟੁੱਟਦੇ ਜਾਂ Record ਵੀ ਨਹੀਂ ਬਣਦੇ। Record ਬਣਦੇ ਤਾਂ ਹੈ ਜੇ ਮੁਸ਼ਕਿਲਾਂ ਝੱਲੀਆਂ ਜਾਣ ਤਾਂ। ਅਤੇ ਇਸ ਕਰਕੇ ਮੈਨੂੰ ਕੋਈ ਅਫਸੋਸ ਵੀ ਨਹੀਂ ਗਾ। ਹਾਂ, ਮੈਨੂੰ ਖੁਸ਼ੀ ਬਹੁਤ ਆ ਵੀ ਮੈਂ ਇਹ Record ਕਾਇਮ ਕਰ ਲਿਆ। ਜਦੋਂ ਤੁਹਾਡਾ ਜੀਵਨ ਸਾਥੀ ਤੁਹਾਡੇ ਨਾਲ ਖੜ੍ਹਾ ਨਾ, ਮੋਢੇ ਨਾਲ ਮੋਢਾ ਜੋੜ ਕੇ, ਫਿਰ ਬੰਦਾ ਕੋਈ ਪਰਵਾਹ ਨਹੀਂ ਕਰਦਾ। ਫਿਰ ਭਾਵੇਂ ਸਾਨੂੰ ਖੂਹ 'ਚ ਸੁੱਟ ਦਿਓ, ਕੋਈ ਪਰਵਾਹ ਨਹੀਂ ਗੀ। ਅਤੇ ਇਸ ਕਰਕੇ ਅਸੀਂ ਮੇਰੇ ਜੇ ਮੈਂ ਆਪਣੇ ਸਭ ਤੋਂ ਪਹਿਲਾਂ ਪਹਿਲਾਂ ਤਾਂ ਆਪਣੇ ਜੀਵਨ ਸਾਥੀ ਦਾ ਧੰਨਵਾਦ ਕਰਦਾ, ਜਿਹਨੇ ਮੇਰੇ ਨਾਲ ਮੇਰੇ ਸੁਪਨਿਆਂ ਦੇ ਵਿੱਚ ਮੇਰਾ ਸਾਥ ਦਿੱਤਾ ਅਤੇ ਅਸੀਂ ਇਹ ਚੋਟੀਆਂ ਸਰ ਕਰਕੇ ਆਏ ਹਾਂ। ਲੋਕਲ ਲੋਕ ਕੋਸਦੇ ਸੀਗੇ, ਗੁੱਸੇ ਹੁੰਦੇ ਸੀ। ਉਹ ਤੋਂ ਉੱਪਰ ਸਾਨੂੰ ਆਰਮੀ ਅਫਸਰ ਵੀ, ਆਰਮੀ ਦੇ ਲੋਕ ਵੀ ਸਾਨੂੰ ਕਹਿੰਦੇ ਵੀ ਇੰਨੇ ਛੋਟੇ ਬੱਚਿਆਂ ਨੂੰ ਲੈ ਕੇ ਤੁਸੀਂ ਕਿੱਥੇ ਚੱਲੇ ਜੇ, ਵਾਪਸ ਚੱਲ ਜਾਓ। ਸਾਨੂੰ ਗੁੱਸੇ ਹੁੰਦੇ ਸੀਗੇ। ਇਨਫੈਕਟ ਸਾਡੇ ਉੱਥੇ ਕੋਈ ਯਾਰ ਦੋਸਤ ਆ, ਕਾਜ਼ੀਗੁੰਡ ਰਹਿੰਦੇ, ਉਹ ਸਾਨੂੰ ਰੋਕ ਲੈਂਦੇ ਸੀ, ਬਿਲਕੁਲ ਸਕੂਟੀ ਫੜ ਲੈਂਦੇ, ਨਹੀਂ ਮੈਂ ਨਹੀਂ ਜਾਣ ਦੇਣਾ, ਮੈਂ ਨਹੀਂ ਜਾਣ ਦੇਣਾ, ਕਿਉਂਕਿ ਉਹਨਾਂ ਦਾ ਵੈਦਰ ਉਹਨਾਂ ਨੂੰ ਪਤਾ ਉੱਥੋਂ ਦਾ ਵੈਦਰ ਕੀ ਆ। ਸਾਨੂੰ ਤਾਂ ਇੱਥੋਂ ਪੰਜਾਬ ਨੂੰ ਸਾਨੂੰ ਕਈ ਕੀ ਕੀ ਪਤਾ, ਅਸੀਂ ਪਹਿਲੀ ਵਾਰੀ ਚੱਲੇ, ਉੱਥੋਂ ਦਾ ਵੈਦਰ ਕੀ ਜਾਂ ਕੀ ਨਹੀਂ ਆ। ਸਾਨੂੰ ਫਿਰ ਵੀ ਮਤਲਬ ਉਹਨਾਂ ਨੇ ਰੋਕਿਆ, ਪਰ ਨਹੀਂ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਮੈਂ ਘਰੋਂ ਸੋਚ ਕੇ ਆਇਆ ਹਾਂ, ਇਹ ਕੰਮ ਮੈਂ ਕਰਨਾ ਕਰਨਾ ਅਤੇ ਮੈਂ ਕਰਕੇ ਰਿਹਾ ਇਹ ਕੰਮ। ਰੋਕਿਆ ਮੈਨੂੰ ਬਹੁਤ ਜਾਣਿਆਂ ਨੇ, ਆਰਮੀ ਅਫਸਰਾਂ ਨੇ ਵੀ ਮੈਨੂੰ ਰੋਕ ਰੋਕਿਆ। ਭਾਅ ਜੀ, ਜਿੱਥੋਂ ਅਸੀਂ ਪੈਟਰੋਲ ਪਵਾਈਦਾ, ਸਾਨੂੰ ਪੈਟਰੋਲ ਪੰਪ ਵਾਲੇ ਵੀ ਕਹਿ ਦਿੰਦੇ, ਭਾਅ ਜੀ ਵਾਪਸ ਚੱਲ ਜਾਓ, ਹੱਥ ਜੋੜਦੇ ਹਾਂ, ਵਾਪਸ ਚੱਲ ਜਾਓ, ਨਾ ਜਾਓ, ਨਾ ਜਾਓ। ਕਿਉਂਕਿ ਆਮ ਲੋਕ ਹੀ ਜਾਂਦੇ ਨੇ, ਫੋਰ ਵੀਲਰ ਗੱਡੀਆਂ 'ਤੇ ਜਾਂਦੇ ਨੇ, ਜਿਹੜੀਆਂ ਫੋਰ ਬਾਈ ਫੋਰ ਗੱਡੀਆਂ, ਥਾਰ ਵਗੈਰਾ ਗੱਡੀਆਂ, ਉਹ ਮਹਿੰਗੀਆਂ ਮਹਿੰਗੀਆਂ ਗੱਡੀਆਂ, ਉਹਨਾਂ 'ਚ ਜਾਂਦੇ। ਅਸੀਂ ਸਕੂਟਰੀ 'ਤੇ ਗਏ ਹਾਂ, ਸਕੂਟਰੀ 'ਤੇ, ਅਤੇ ਕੋਈ ਗੱਲ ਨਹੀਂ ਗੀ, ਸਾਨੂੰ ਮਹਾਰਾਜ ਨੇ ਆਹ ਤੁਹਾਡੇ ਸਾਹਮਣੇ ਬੈਠੇ ਹਾਂ, ਚਾਰ ਸ ਚਾਰ ਦਿਨ ਲਾਏ ਆ, ਸਾਢੇ ਨੌ ਸੌ ਕਿਲੋਮੀਟਰ ਦੇ ਲਾਗੇ ਛਾਗੇ ਅਸੀਂ ਸਫ਼ਰ ਕੀਤਾ ਅਤੇ ਤੁਹਾਡੇ ਸਾਹਮਣੇ ਬੈਠੇ ਹਾਂ, ਸੁੱਖ ਸਾਂਦ ਬੈਠੇ ਹਾਂ ਪੂਰੀ ਫੈਮਿਲੀ ਦੇ ਨਾਲ। ਇਹ ਚੋਟੀਆਂ, ਇਹ ਲੇਹ ਲਦਾਖ, ਇਹ ਐਵਰੈਸਟ, ਮਾਊਂਟ ਐਵਰੈਸਟ, ਇਹ ਸਾਰੇ ਸਰ ਕਰਕੇ ਦਿਖਾਵਾਂਗੇ।
ਕੀ ਲੱਗਦਾ ਕਿ ਵਰਲਡ Record ਬਣਾਉਣ ਦੀ ਤੁਸੀਂ ਕੁਛ ਕੋਸ਼ਿਸ਼ ਕਰੋਗੇ ਜਾਂ ਕਿਸ ਤਰ੍ਹਾਂ ਵੀ?
ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ। ਜੇ ਇਹ ਕਰ ਸਕਦੇ ਆ ਤਾਂ ਉਹ ਵੀ ਕਰ ਸਕਦੇ ਆ। ਨਾ ਵੀ ਨਾ ਵੀ ਕਰਾਂਗੇ, ਪਰ ਇੱਕ ਵਾਰੀ ਤਿਆਰੀ ਜ਼ਰੂਰ ਕਰਾਂਗੇ ਔਰ ਹਿੰਮਤ ਜ਼ਰੂਰ ਕਰਾਂਗੇ, ਕਰਕੇ ਵਿਖਾਵਾਂਗੇ ਜ਼ਰੂਰ ਇਹ ਕੰਮ।
ਰਜਿੰਦਰ ਕੌਰ ਹੈ, ਮੈਂ Amritsar ਦੀ ਰਹਿਣ ਵਾਲੀ ਹਾਂ ਅਤੇ ਅਸੀਂ ਹਰ ਸਾਲ ਸਾਨੂੰ ਹੋਲੀਆਂ ਦੇ ਦਿਨਾਂ 'ਚ ਛੁੱਟੀਆਂ ਹੁੰਦੀਆਂ ਚਾਰ ਪੰਜ, ਅਸੀਂ ਹਰ ਵਾਰੀ ਜਾਈਦਾ ਹੈ, ਗੱਡੀ 'ਤੇ ਜਾਈਦਾ ਹੈ ਅਸੀਂ ਹਰ ਵਾਰੀ। ਇਸ ਵਾਰ ਸੋਚਿਆ ਕਿ ਚਲੋ ਸਕੂਟੀ 'ਤੇ ਚੱਲਦੇ ਹਾਂ। ਅਸੀਂ ਫਿਰ ਘਰ ਪਲੈਨ ਬਣਾਇਆ, ਚੱਲਦੇ ਕਿਸੇ ਉੱਚੀਆਂ ਚੋਟੀਆਂ ਵਗੈਰਾ 'ਤੇ ਚੱਲਦੇ ਹਾਂ ਅਤੇ ਚਲੋ ਅਚਾਨਕ ਬਸ ਤੁਰ ਪਏ, ਨਿਕਲ ਪਏ। ਫਿਰ ਸਲਾਹ ਕਰਕੇ ਗਏ ਤਾਂ ਅਸੀਂ ਫਿਰ ਜੰਮੂ ਕਸ਼ਮੀਰ ਗਏ, ਜੰਮੂ ਕਸ਼ਮੀਰ ਤੋਂ ਅੱਗੇ ਗਏ ਸਿੰਥਨ ਟੋਪ ਵਗੈਰਾ, ਵਾਪਸੀ 'ਤੇ ਫਿਰ ਪਤਨੀਟੋਪ, ਨੱਥਾ ਟੋਪ ਚਲੇ ਗਏ। ਰਸਤੇ 'ਚ ਸਾਨੂੰ ਸਾਰੇ ਦੇਖ ਕੇ ਹੈਰਾਨ ਹੁੰਦੇ ਸੀਗੇ ਕਿ ਇੰਨੇ ਛੋਟੇ ਬੱਚੇ ਨੂੰ ਲੈ ਕੇ ਕਿਸ ਤਰ੍ਹਾਂ ਆ ਗਏ ਜੇ ਤੁਸੀਂ, ਗੱਡੀਆਂ 'ਤੇ ਲੋਕ ਬੜੀ ਮੁਸ਼ਕਿਲ ਆਉਂਦੇ ਆ ਅਤੇ ਇੰਨਾ ਛੋਟਾ ਜਿਹਾ ਬੱਚਾ ਤੁਹਾਡੇ ਨਾਲ, ਤੁਸੀਂ ਤਾਂ ਵਰਲਡ Record ਕਾਇਮ ਕਰਤਾ। ਸਾਰੇ ਖੁਦ ਸਾਨੂੰ ਕਹਿੰਦੇ ਸੀ ਅਤੇ ਕੁਛ ਸਾਨੂੰ ਮਨ੍ਹਾ ਵੀ ਕਰਦੇ ਸੀ ਕਿ ਇੰਨੀ ਦੂਰ ਤੱਕ ਨਾ ਜਾਓ, ਅੱਗੇ ਉਚਾਈ ਬਹੁਤ ਹੈ, ਠੰਡ ਬਹੁਤ ਹੈ। ਅਸੀਂ ਕਿਹਾ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਪਰਮਾਤਮਾ ਸਾਡੇ ਨਾਲ ਆ। ਅਤੇ ਬੱਚੇ ਵੀ ਇੰਜੋਏ ਕਰਦੇ ਰਹੇ, ਅਸੀਂ ਵੀ ਇੰਜੋਏ ਕਰਦੇ ਰਹੇ। ਠੀਕ ਆ, ਹਵਾ ਬਹੁਤ ਠੰਡੀ ਸੀ, ਬਰਫੀਲੀ ਹਵਾ ਸੀਗੀ। ਚੱਲਦੇ ਗਏ, ਬਹੁਤ ਇੰਜੋਏ ਕੀਤਾ ਅਸੀਂ ਪੂਰੇ ਪਰਿਵਾਰ ਨੇ। ਤਾਂ ਲਾਸਟ ਜਦੋਂ ਅਸੀਂ ਵਾਪਿਸ ਆ ਰਹੇ ਸੀ ਤਾਂ ਇੱਕ ਦਿਨ ਤਾਂ ਪੂਰੀ ਰਾਤ ਬਾਰਿਸ਼ ਵੀ ਹੁੰਦੀ ਰਹੀ। ਬਾਰਿਸ਼ ਤੋਂ ਬਾਅਦ ਅਸੀਂ ਵਾਪਿਸ ਆਉਣਾ ਸੀ, ਸਵੇਰੇ ਲੇਟ ਵੀ ਹੋ ਗਏ ਕਾਫੀ, ਤਾਂ ਰਸਤਾ ਵੀ ਥੋੜ੍ਹਾ ਨਾ ਬਾਰਿਸ਼ ਦੇ ਕਾਰਨ ਖਰਾਬ ਹੋ ਗਿਆ। ਉਹਦੇ ਕਾਰਨ ਇਹ ਸਕੂਟੀ ਚਲਾ ਰਹੇ ਸੀ ਅਤੇ ਉਹ ਆਫ ਰੋਡਿੰਗ ਵਾਲਾ ਰਸਤਾ ਹੋ ਗਿਆ, ਬੁੱਲ 'ਤੇ ਲੱਗੀ ਇਹਨਾਂ ਦਾ ਥੋੜ੍ਹਾ ਬੁੱਲ ਵੀ ਪਾਟ ਗਿਆ। ਰਸਤੇ 'ਚ ਹਲਕਾ ਹਲਕਾ ਬੱਚੇ ਥੋੜ੍ਹਾ ਬਹੁਤਾ ਬਿਮਾਰ ਵੀ ਹੋ ਗਏ। ਚਲੋ ਅਸੀਂ ਵੈਸੇ ਹੀ ਓੜ ਪੋੜ ਕਰਕੇ ਠੀਕ ਕਰ ਲਿਆ ਇਹਨਾਂ ਨੂੰ ਕਿਸੇ ਤਰ੍ਹਾਂ ਤਾਂ।
ਤੇ ਮਨ ਦੇ ਵਿੱਚ ਡਰ ਨਹੀਂ ਲੱਗਾ ਕਿ ਛੋਟੇ ਛੋਟੇ ਬੱਚੇ ਲੈ ਕੇ ਜਾਣਾ ਇਹ ਬੀਇੰਗ ਬੀਇੰਗ ਏ ਲੇਡੀਜ਼?
ਨਹੀਂ ਜੀ, ਡਰ ਤਾਂ ਕੋਈ ਨਹੀਂ ਲੱਗਾ, ਕੋਈ ਡਰ ਨਹੀਂ ਨਾ ਲੱਗਾ, ਨਹੀਂ, ਬਹੁਤ ਇੰਜੋਏ ਕੀਤਾ ਸੀ, ਹੈ ਨਾ, ਕੋਈ ਡਰ ਨਹੀਂ ਲੱਗਾ। ਅਤੇ ਸਾਡੀ ਪੂਰੇ ਪਰਿਵਾਰ ਦੀ ਇਹੀ ਤਮੰਨਾ ਕਿ ਅਸੀਂ ਤਾਂ ਹੋਰ ਉੱਚੀਆਂ ਉੱਚੀਆਂ ਚੋਟੀਆਂ 'ਤੇ ਆਪਣੇ ਬੱਚਿਆਂ ਨੂੰ ਲੈ ਕੇ ਜਾਵਾਂਗੇ। ਕੋਈ ਡਰ ਨਹੀਂ ਲੱਗਾ, ਕੁਛ ਨਹੀਂ, ਅਸੀਂ ਤਾਂ ਬਹੁਤ ਇੰਜੋਏ ਕੀਤਾ। ਫਿਰ ਜਾਵਾਂਗੇ ਦੁਬਾਰਾ ਅਸੀਂ ਤਾਂ।